ਤਾਂ ਮੇਰੇ ਪਿੰਡ ਵਿੱਚ 110 ਕਿੱਲੇ ਜ਼ਮੀਨ ਹੈ, 110 ਕਿੱਲੇ ਜ਼ਮੀਨ ਹੈ, ਜਿਹਦੇ ਵਿੱਚੋਂ ਸਾਨੂੰ ਇਨਕਮ ਜੀਰੋ ਹੈ। 110 ਕਿੱਲੇ ਜ਼ਮੀਨ, ਇਨਕਮ ਜੀਰੋ ਪੰਚਾਇਤ ਦੀ। ਕੋਈ ਬੋਲੀ ਨਹੀਂ ਦਾ ਕੰਮ ਕਰ ਸਕਦਾ। ਤੁਸੀਂ ਮੇਰੇ ਮਗਰ, ਤੁਹਾਡਾ ਹੱਥ ਮੇਰਾ, ਤੁਹਾਡਾ ਆਸ਼ੀਰਵਾਦ ਮੇਰੇ ਤੇ ਆ ਤੇ ਮੈਂ ਇਹਨਾਂ ਦੇ ਠੋਕ ਕੇ ਕੰਮ ਕਰਾਂਗਾ। ਮੇਰਾ ਕੰਮ ਕੋਈ ਹੋਏ ਪਰਸਨਲੀ, ਉਹ ਮਨਾ ਕਰ ਦਿਓ। ਮੇਰੇ gharota ਦੇ ਲੋਕਾਂ ਦਾ ਕੋਈ ਕੰਮ ਮਨਾ ਨਾ ਕਰਿਓ। ਮੇਰਾ ਕੰਮ ਪਰਸਨਲੀ ਹੋਏਗਾ, ਉਹਨੂੰ ਮਨਾ ਕਰ ਦਿਓ ਮੈਨੂੰ, ਪਰ ਮੇਰੇ ਲੋਕਾਂ ਦਾ ਕੰਮ ਮਨਾ ਨਹੀਂ ਕਰਨਾ ਤੁਸੀਂ ਮੰਤਰੀ ਸਾਹਿਬ। ਮੈਂ ਸਾਰਾ ਪਿੰਡ, ਤੁਸੀਂ ਮੇਰੇ ਇਹ ਕੰਮ ਕਰੇਗੇ, ਮੈਂ ਮੰਗਾਂ ਬੜੀਆਂ ਨੇ ਮੇਰੀਆਂ, ਪਰ ਮੇਰੇ ਕੰਮ ਤੁਸੀਂ ਕਰੇਗੇ, ਸਾਰਾ ਪਿੰਡ ਤੁਹਾਡੀ ਝੋਲੀ 'ਚ ਪੈ ਜਾਏਗਾ। ਇਹ ਮੇਰਾ ਵਾਅਦਾ। 70 ਸਾਲ ਹੋ ਗਿਆ ਸਾਡਾ ਦੇਸ਼ ਆਜ਼ਾਦ ਹੋਏ ਦੇ, ਔਰ ਅਸੀਂ ਗਲੀਆਂ ਨਾਲੀਆਂ ਚੋਂ ਨਹੀਂ ਬਾਹਰ ਨਿਕਲੇ ਅੱਜ ਤੱਕ। ਅਜੇ ਵੀ ਦੇਖਿਆ ਜਾਏ ਤੇ 60% ਜਿਹੜੀਆਂ ਗਲੀਆਂ ਬਣਨ ਵਾਲੀਆਂ ਨੇ ਮੇਰੇ ਪਿੰਡ ਵਿੱਚ, ਔਰ ਜਿਨ੍ਹਾਂ ਦਾ ਕੋਈ ਨਿਕਾਸ ਨਹੀਂ। ਪਿੰਡ ਦਾ ਚਾਰ ਚੁਫੱਖਾ ਮੰਤਰੀ ਸਾਹਿਬ ਬਿਲਕੁਲ ਕੱਚਾ, ਜਿਹਨੂੰ ਨਿਕਾਸ ਹੈ ਨਹੀਂ। ਔਰ ਸਭ ਤੋਂ ਜ਼ਿਆਦਾ ਡੇਂਗੂ ਮੇਰੇ gharota ਤੋਂ। ਘੱਟ ਤੋਂ ਘੱਟ 10 ਕਿਲੋਮੀਟਰ ਦਾ ਮੰਡੀ ਬੋਰਡ ਦਾ ਟੋਟਾ ਦੇ ਦਿਓ ਤੇ ਮੇਰਾ ਪਿੰਡ ਦਾ ਚਾਰ ਚੁਫੱਖਾ ਜਿਹੜਾ ਆ ਪੱਕਾ ਹੋ ਜਾਣਾ। ਔਰ ਦੂਸਰੀ ਮੇਰੀ ਵੱਡੀ ਮੰਗ ਇਹ ਆ ਕਿ ਤੁਸੀਂ ਇੱਕ ਵਾਰੀ ਗਰਾਊਂਡ 'ਚ ਆਏ ਸੀ, ਤੁਸੀਂ ਬੱਚਿਆਂ ਨੂੰ ਕਹਿ ਕੇ ਗਏ ਸੀ ਕਿ ਇੱਥੇ ਲਾਈਟਾਂ ਲਾਓ ਤੇ ਵਧੀਆ ਕਰਕੇ ਗਰਾਊਂਡ ਬਣਾਓ, ਜਿਹੜੇ ਬੱਚੇ ਦਿਨ ਰਾਤ ਖੇਡ ਸਕਣ। ਡੇ ਨਾਈਟ ਬੱਚਿਆਂ ਦੀ ਬਣ ਜਾਵੇ ਤੇ ਸਕੂਲ ਵਾਲਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਬੱਚਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਤੇ ਮੇਰਾ ਤੁਸੀਂ ਸਮਝ ਰਹੇ ਹੈ ਕਿ gharota ਵਿੱਚ ਹਸਪੀਟਲ ਹੈ, ਹਸਪੀਟਲ ਹੈ, ਹਸਪੀਟਲ ਦੇ ਵਿੱਚ ਤੁਸੀਂ 2 ਵਜੇ ਤੋਂ ਬਾਅਦ ਡਾਕਟਰ ਨਹੀਂ ਹੁੰਦੇ। ਅਗਰ ਕੋਈ ਵੀ ਕਿਸੇ ਨੂੰ ਦਿੱਕਤ ਆ ਜਾਂਦੀ ਹੈ, ਕਿਸੇ ਨੂੰ ਹਾਰਟ ਅਟੈਕ ਹੋ ਜਾਂਦਾ, ਔਰ ਪਠਾਨਕੋਟ ਜਾਣ ਤੱਕ ਕਈ ਡੈਥਾਂ ਹੋ ਜਾਂਦੀਆਂ, ਕਿਸੇ ਦੇ ਸੱਪ ਲੜ ਗਿਆ, ਕਿਸੇ ਦੇ ਕੀੜਾ ਲੜ ਗਿਆ, ਉਹ ਬੰਦਾ ਕੋਈ ਇਲਾਜ ਨਹੀਂ ਕਰਾ ਸਕਦਾ, ਸਿਰਫ ਸੁਆਹ ਪੱਟੀ ਤੋਂ ਕੁਛ ਨਹੀਂ ਹੁੰਦਾ। ਔਰ ਮੇਰੀ ਬੜੀ ਵੱਡੀ ਇਹ ਮੰਗ ਹੈ ਮੰਤਰੀ ਸਾਹਿਬ, ਇਹ ਜਿਹੜਾ ਹਸਪੀਟਲ ਹੈ, ਯਾਨੀ ਕਿ ਉਹ 7 ਵਜੇ ਤੱਕ ਕਹਿੰਦੇ ਆ ਕਿ ਡਾਕਟਰ ਹੁੰਦੇ ਆ, ਤੇ ਮੇਰਾ ਹਸਪੀਟਲ 24 ਘੰਟੇ ਕਰਾ ਦਿਓ। ਇੱਥੇ ਐਕਸਰੇ ਵਾਲੀ ਮਸ਼ੀਨ ਵੀ ਹੈਗੀ ਸੀ, ਅਲਟਰਾਸਾਊਂਡਾਂ ਵੀ ਹੁੰਦੀਆਂ ਸੀ। ਇਹ ਕਿਤੇ ਬੀਜੇਪੀ ਦੀ ਸਰਕਾਰ ਆਈ, ਉਹਨੇ ਸਾਰਾ ਕੁਝ ਚੁਕਾਤਾ। ਬੀਜੇਪੀ ਸਰਕਾਰ ਜਦੋਂ ਆਈ, ਉਹਨਾਂ ਨੇ ਸਾਰਾ ਕੁਝ ਹੀ ਚੁਕਾਤਾ। ਇਹ ਹੱਬ ਬਣਾਇਆ ਦਾ ਪਠਾਨਕੋਟ ਡਿਸਟ੍ਰਿਕਟ ਵਿੱਚ ਦੂਜੇ ਨੰਬਰ ਤੇ gharota ਹਸਪੀਟਲ, ਜਿਹੜਾ ਕਿ ਦੀਨਾਨਗਰੋਂ ਲੋਕੀ ਇੱਥੇ ਇਲਾਜ ਕਰਾਉਣ ਆਉਂਦੇ ਰਹੇ ਨੇ, ਤੇ ਇਸ ਟਾਈਮ ਤੇ ਸਾਡੇ gharota ਦੇ ਲੋਕੀ ਵੀ ਬਾਹਰ ਜਾਂਦੇ ਨੇ। ਸਾਹਿਬ, ਮੇਰੇ ਪਿੰਡ ਵਿੱਚ 110 ਕਿੱਲੇ ਜ਼ਮੀਨ ਹੈ, 110 ਕਿੱਲੇ ਜ਼ਮੀਨ ਹੈ, ਜਿਹਦੇ ਵਿੱਚੋਂ ਸਾਨੂੰ ਇਨਕਮ ਜੀਰੋ ਹੈ। 110 ਕਿੱਲੇ ਜ਼ਮੀਨ, ਇਨਕਮ ਜੀਰੋ ਪੰਚਾਇਤ ਦੀ।
ਕੋਈ ਬੋਲੀ ਨਹੀਂ ਹੁੰਦੀ, ਮਿਲੀ ਭਗਤ ਸਾਰੀ ਨਰੇਸ਼ ਨੇ ਮਿਲਾਈ ਦੀ ਹੈ ਜੀ। ਉਹਦੇ ਕੋਲੋਂ ਹਿਸਾਬ ਵੀ ਲਿਆ ਜਾਏ, ਉਹਦੇ ਕੋਲੋਂ ਹਿਸਾਬ ਵੀ ਲਿਆ ਜਾਏ 10 ਸਾਲਾਂ ਦਾ ਕਿ 110 ਕਿੱਲੇ ਪੈਲੀ ਦੇ ਪੈਸੇ ਰੱਖ ਦਿੱਤੇ। ਉਹ ਮੇਰੇ ਪਿੰਡ ਦੇ ਲੋਕਾਂ ਨੂੰ ਲੋੜ ਹੈ ਪੈਸੇ ਦੀ, ਮੇਰੇ ਗਰੀਬ ਲੋਕਾਂ ਨੂੰ ਲੋੜ ਹੈ ਮੇਰੇ ਨੂੰ। ਔਰ ਇਹ ਦਬ ਦਬਾ ਦੇ ਥੱਲੇ ਨੇ ਪੈਲੀ ਦੀ ਕਿਸੇ ਦੀ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ। ਔਰ ਉਲਟੀਆਂ ਇਹਨਾਂ ਨੇ ਕੀ ਕੀਤਾ? ਨਕਸ਼ਾ ਪਾੜ ਦਿੱਤਾ ਘਰੋਟੇ ਦਾ, ਅੱਧੇ ਪਿੰਡ ਦਾ ਨਕਸ਼ਾ ਪਾੜ ਦਿੱਤਾ। ਉਹ ਨਕਸ਼ਾ ਤੁਸੀਂ ਕਢਾ ਕੇ ਦੇਣਾ, ਇਹਨਾਂ ਲੋਕਾਂ ਨੂੰ ਵਿਸ਼ਵਾਸ ਦੇ ਕੇ ਜਾਣਾ ਕਿ ਉਹ ਨਕਸ਼ਾ ਤੁਸੀਂ ਬਣਵਾ ਕੇ ਦੇਣਾ ਉਹਨਾਂ ਨੂੰ। 110 ਕਿੱਲੇ ਜ਼ਮੀਨ ਹੈ ਜੀ, 15 ਲੱਖ ਰੁਪਏ ਆਉਂਦਾ ਸਾਲ ਦਾ, ਔਰ ਜ਼ਮੀਨ ਵੀ 30,000 ਰੁਪਏ ਕਿੱਲੇ ਦੇ ਠੇਕੇ ਵਾਲੀ ਹੈ, ਜਿਹੜੀ ਸਾਡੀ ਘਰੋਟੇ ਦੀ ਜ਼ਮੀਨ ਹੈ ਜੀ। ਔਰ ਮੇਰੀ ਇਹ ਮੰਗਣਾ, ਇੱਕ ਮੈਨੂੰ ਦੇਣਾ, ਘਰੋਟੇ ਦੇ ਲੋਕਾਂ ਨੂੰ ਪਾਰਕ ਚਾਹੀਦਾ ਨਾ, ਇੱਕ ਸਾਨੂੰ ਤੁਸੀਂ ਦੇਣਾ ਪਾਰਕ।